ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਮੇਰੀ ਅਰਦਾਸ, ਜੋਦੜੀ ਬੇਨਤੀ ਕਰਦਾ ਹਾਂ ਤੇ ਮੈਂ ਉਹਨਾਂ ਦੇ ਚਰਨਾਂ ਵਿੱਚ ਇੱਕ ਇੰਨਾ ਹੀ ਬੋਲ ਸਕਦਾ ਹਾਂ ਕਿ हमारे जैसे क्या लिखें गुरु दशमेश की बातें, हमारे जैसे क्या लिखें गुरु दशमेश की बातें, कोई दरवेश ही लिख सकता है उस दरवे, उस दरवेश की बातें। महापुरखों की बातों में महापुरखों की बातों में हजारों राज होते हैं, हम निदान क्या लिखें दूर अंदेश की बातें, हम अनजान क्या लिखें दूर अंदेश की बातें। ਅੱਜ ਅਸੀਂ ਇੱਥੇ ਹੁਸ਼ਿਆਰਪੁਰ ਬਹਾਦਰਪੁਰ ਸੈਣੀ ਭਵਨ ਵਿਖੇ ਸਮੂਹ ਸੰਗਤਾਂ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਵਾ ਕੇ ਮਹਾਰਾਜਾ ਸੂਰ ਸੈਨ ਦੇ ਜਨਮ ਜਯੰਤੀ ਨੂੰ ਮਨਾਇਆ ਹੈ। ਔਰ ਸਾਡੇ ਸਮੂਹ ਜੋ ਸਾਡਾ ਭਾਈਚਾਰਾ ਹੈ, ਉਹਦੇ ਵਿੱਚ ਪ੍ਰਮੁੱਖ ਸੱਜਣਾਂ ਨੇ ਹਿੱਸਾ ਲਿਆ, ਬਹੁਤ ਸੰਗਤਾਂ ਵੱਧ ਚੜ੍ਹ ਕੇ ਪਹੁੰਚੀਆਂ ਅਤੇ ਸਾਨੂੰ ਇਹਨਾਂ ਸਾਰੇ ਸਾਰੇ ਦਿਹਾੜਿਆਂ ਤੋਂ ਸੇਧ ਲੈਣੀ ਚਾਹੀਦੀ ਹੈ। ਨਾਲ ਨਾਲ ਜੋ ਕਲਗੀਧਰ ਪਾਤਸ਼ਾਹ ਸਰਬੰਸਦਾਨੀ ਮਹਾਰਾਜ ਨੇ ਸਾਡੇ ਲਈ, ਸਾਡੀ ਦੁਨੀਆ ਲਈ, ਲੋਕ ਭਾਈਚਾਰੇ ਲਈ ਜੋ ਆਪਣਾ ਸਰਬੰਸ ਵਾਰਿਆ, ਸਾਡੇ ਲਈ ਬਲੀਦਾਨ ਕੀ ਦਿੱਤਾ, ਉਹ ਦਿਹਾੜੇ ਵੀ ਚੱਲਦੇ ਹਨ। ਉਹਨਾਂ ਦੇ ਲਈ ਵੀ ਸਾਨੂੰ ਬਹੁਤ ਹੀ ਪ੍ਰੇਰਨਾ ਮਿਲਦੀ ਹੈ। ਸਾਨੂੰ ਉਹਨਾਂ ਤੋਂ ਸੇਧ ਲੈ ਕੇ ਉਹਨਾਂ ਦੇ ਕਰ ਕਮਲਾਂ 'ਤੇ ਚੱਲਣਾ ਚਾਹੀਦਾ ਹੈ। ਆਪਣਾ ਵਾਰਨਾ ਕਿਸ ਤਰ੍ਹਾਂ ਹੈ ਔਰ ਕਿੱਦਾਂ ਆਪਾ ਵਾਰ ਕੇ ਅਸੀਂ ਦੂਸਰਿਆਂ ਦਾ ਭਲਾ ਕਰ ਸਕਦੇ ਹਾਂ, ਇਹ ਕਲਗੀਧਰ ਪਾਤਸ਼ਾਹ ਨੇ ਸਾਨੂੰ ਬਖੂਬੀ ਦੱਸਿਆ ਹੈ। ਸੋ ਮੈਂ ਸਮੂਹ ਸੰਗਤਾਂ ਦਾ ਇਹਨਾਂ ਦਿਹਾੜਿਆਂ ਦੇ ਅੰਦਰ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵੱਧ ਚੜ੍ਹ ਕੇ ਗੁਰੂ ਜੀ ਦੀ ਪ੍ਰੇਰਨਾ ਤੋਂ ਆਪਾਂ ਹਾਸਲ ਕਰੀਏ। ਸੋ ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਮਹਾਰਾਜ ਸ਼ੂਰਸੈਨ ਜੀ ਦਾ ਜਨਮ ਦਿਹਾੜਾ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਕਰਕੇ ਸੈਣੀ ਭਵਨ ਦੇ ਵਿੱਚ ਮਨਾਇਆ ਔਰ ਇੱਕ ਸ਼ੁਰੂਆਤ ਕੀਤੀ ਹੈ ਕਿ ਇਹ ਦਿਹਾੜਾ ਜਿਹੜਾ ਹੈ, ਇਹ ਪ੍ਰਮਾਤਮਾ ਦਾ ਨਾਮ ਲੈ ਕੇ ਮਨਾਇਆ ਜਾਏ ਔਰ ਆਪਣੀ ਜਿਹੜੀ ਅਗਲੀ ਪੀੜ੍ਹੀ ਹੈ, ਉਹਨੂੰ ਵੀ ਆਪਣੇ ਮੋਢੀ ਜਿਹੜੇ ਹੈ ਸਾਡੇ ਗੁਰੂ ਪੀਰ, ਉਹਨਾਂ ਨਾਲ ਕਨੈਕਟ ਕੀਤਾ ਜਾਏ। ਸ਼੍ਰੀ ਸ਼ੂਰਸੈਨ ਜੀ, ਜਿਨ੍ਹਾਂ ਦੇ ਅੱਗੇ ਪੁੱਤਰ ਵਾਸੂਦੇਵ ਜੀ, ਅੱਗੇ ਉਹਨਾਂ ਦੇ ਪੁੱਤਰ ਸ਼੍ਰੀ ਕ੍ਰਿਸ਼ਨ ਜੀ, ਇਹ ਸਾਡੇ ਅੱਗੇ ਆਉਣ ਵਾਲੀ ਪੀੜ੍ਹੀ ਨੂੰ ਕਮ ਸੇ ਕਮ ਇਹ ਪਤਾ ਲੱਗੇ ਕਿ ਅਸੀਂ ਸਾਡੇ ਜਿਹੜੇ ਪੂਰਵਜ ਆ ਉਹ ਕੌਣ ਆ, ਅਸੀਂ ਕਿਹਨਾਂ ਦੇ ਵਿੱਚੋਂ ਆ। ਤੇ ਜਦੋਂ ਇਹ ਸਮਝ ਆਊਗੀ ਤਾਂ ਅਗਲੀ ਜ਼ਿੰਮੇਵਾਰੀ ਦਾ ਅਹਿਸਾਸ ਵੀ ਸਮਝ ਆਊਗਾ। ਉਹ ਕਨੈਕਸ਼ਨ ਬਹੁਤ ਜ਼ਰੂਰੀ ਹੈ, ਜਿਹੜਾ ਕਿ ਹਾਲੇ ਤੱਕ ਮੈਨੂੰ ਲੱਗਦਾ ਹੈ ਕਿ ਮਿਸਿੰਗ ਹੈ। ਈਵਨ ਸਾਡੇ ਬੱਚੇ ਵੀ ਨਹੀਂ ਜਾਣਦੇ ਪਛਾਣਦੇ ਸੀ। ਤੇ ਅਸੀਂ ਹੁਣ ਇਹ ਲੀਹ ਤੋਰ ਰਹੇ ਹਾਂ ਕਿ ਸਾਰੇ ਪੰਜਾਬ 'ਚ ਔਰ ਬਾਕੀ ਇਸ ਪਾਸੇ ਵੀ ਜਿੱਥੇ ਜਿੱਥੇ ਸੈਣੀ ਸੰਸਥਾਵਾਂ ਹੈਗੀਆਂ, ਉਹ ਇਸ ਦਿਨ ਨੂੰ ਕੁਛ ਨਾ ਕੁਛ ਧਾਰਮਿਕ ਪ੍ਰੋਗਰਾਮ ਕਰਕੇ ਇਸ ਤਰ੍ਹਾਂ ਨਾਲ ਮਨਾਉਣ, ਤਾਂ ਕਿ ਸਾਡੀ ਅਗਲੀ ਪੀੜ੍ਹੀ ਨਾਲ ਕਨੈਕਸ਼ਨ ਡਿਵੈਲਪ ਹੋ ਸਕੇ ਔਰ ਸਮਾਜ ਲਈ ਅਸੀਂ ਹੋਰ ਚੰਗੇ ਕੰਮ ਕਰ ਸਕੀਏ। ਬਹੁਤ ਬਹੁਤ ਧੰਨਵਾਦ।
ਸੈਣੀ ਵੰਸ਼ ਦੇ ਮੋਢੀ ਮਹਾਰਾਜ ਸ਼ੂਰਸੈਨ ਜੀ ਦੀ ਅੱਜ ਜਯੰਤੀ ਹੁਸ਼ਿਆਰਪੁਰ ਵਿਖੇ ਸੈਣੀ ਭਵਨ ਵਿੱਚ ਜਿਹੜੀ ਮਨਾਈ ਗਈ ਸੈਣੀ ਜਾਗ੍ਰਿਤੀ ਮੰਚ ਪੰਜਾਬ ਦੀ ਸਮੁੱਚੀ ਟੀਮ ਵੱਲੋਂ, ਅੱਜ ਮੈਂ ਆਪਣੇ ਵੱਲੋਂ, ਆਪਣੇ ਸਮੂਹ ਸਾਥੀਆਂ ਵੱਲੋਂ, ਸਮੂਹ ਸੈਣੀ ਬਰਾਦਰੀ ਤੇ ਸਮੂਹ ਸਮਾਜ ਨੂੰ ਇਸ ਦਿਨ ਦੀ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਦਿੰਦਾ ਵਾਂ। ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਇਸੇ ਤਰ੍ਹਾਂ ਸੈਣੀ ਬਰਾਦਰੀ ਦੇ ਅ, ਪਰਿਵਾਰ ਸਦੱਸਿਆਂ ਨੂੰ ਬਲ ਬਖਸ਼ੇ, ਇਮਾਨਦਾਰੀ ਬਖਸ਼ੇ, ਤਾਂ ਕਿ ਦੇਸ਼ ਕੌਮ ਦੀ ਸੇਵਾ ਵਾਸਤੇ ਹਮੇਸ਼ਾ ਉਹ ਤਤਪਰ ਰਹਿਣ ਅਤੇ ਮੈਂ ਆਪਣੀ ਮਿਹਨਤ ਸਦਕਾ ਆਪਣੀ ਕੁਲ ਦਾ ਨਾਮ ਰੋਸ਼ਨ ਕਰਨ। ਅੱਜ ਦਾ ਇਹ ਦਿਹਾੜਾ ਜਿਹੜਾ ਮਨਾਇਆ ਹੁਸ਼ਿਆਰਪੁਰ ਵਿਖੇ ਮਨਾਇਆ ਗਿਆ ਵਾ, ਇਸ ਸਮੂਹ ਹੁਸ਼ਿਆਰਪੁਰ ਅ, ਜ਼ਿਲ੍ਹੇ ਦੇ ਲਗਭਗ ਸੈਣੀ ਬਰਾਦਰੀ ਪ੍ਰਮੁੱਖ ਸਦੱਸਿਆਂ ਨੇ ਭਾਗ ਲਿਆ ਵਾ ਔਰ ਇਸ ਨੂੰ ਅਗਲੇ ਸਾਲ ਹੋਰ ਵੱਡੇ ਪੱਧਰ ਤੇ ਮਨਾਵਾਂਗੇ। ਨਾਲ ਹੀ ਨਾਲ ਅੱਜ ਦੇ ਜਿਹੜੇ ਦਿਹਾੜੇ ਚੱਲ ਰਹੇ ਨੇ, ਖਾਸ ਤੌਰ ਤੇ ਜਿਹੜੇ ਸ਼ਹੀਦੀ ਦਿਹਾੜੇ ਅ, ਗਿਣੇ ਗਏ ਨੇ, ਮਹਾਰਾਜ ਸਰਬੰਸਦਾਨੀ ਅ, ਦਸ਼ਮੇਸ਼ ਪਿਤਾ ਦੇ ਸਮੂਹ ਪਰਿਵਾਰ ਦੇ ਜਿਹੜਾ ਸ਼ਹੀਦੀ ਦਿਹਾੜਾ ਇਹ ਚੱਲ ਰਿਹਾ, ਹਫ਼ਤਾ ਚੱਲ ਰਿਹਾ ਵਾ, ਇਸ ਦੇ ਵਿੱਚ ਸਾਨੂੰ ਪ੍ਰੇਰਨਾ ਲੈਣ ਦੀ ਵੀ ਲੋੜ ਆ, ਕਿਉਂਕਿ ਸਰਬੰਸਦਾਨੀ ਨੇ ਆਪਣੇ ਜੀਵਨ ਦੇ ਵਿੱਚ ਸਾਨੂੰ ਹਮੇਸ਼ਾ ਪ੍ਰੇਰਨਾ ਦਿੱਤੀ। ਉਹਨਾਂ ਨੇ ਆਪਣੇ ਕੌਤਕ ਰਚੇ, ਜਿਹੜੇ ਜਿਹੜੇ ਵੀ ਕਲਾਵਾਂ ਰਚੀਆਂ ਉਹਨਾਂ ਨੇ, ਉਸ ਕਲਾ ਦੁਆਰਾ ਉਹਨਾਂ ਨੇ ਦੱਸਿਆ ਕਿ ਸਮਾਜ ਨੂੰ ਕਿਸ ਕਿਹਨਾਂ ਆਦਰਸ਼ਾਂ 'ਤੇ ਚੱਲ ਕੇ ਸਮਾਜ ਦੀ ਸੇਵਾ ਵਾਲੇ ਪਾਸੇ ਨੂੰ ਵਧਣਾ ਚਾਹੀਦਾ ਵਾ। ਸੋ ਸਮਾਜ ਦੀ ਸੇਵਾ 'ਚ ਵਧੀਆ, ਸਮਾਜ ਦੀ ਸੇਵਾ ਤਦ ਹੀ ਹੋ ਸਕਦੀ ਜੇਕਰ ਅਸੀਂ ਆਪਣੇ ਆਚਰਣ ਨੂੰ ਉੱਚ ਰੱਖੀਏ। ਸਮਾਜ ਵਿੱਚ ਨਸ਼ੇ ਦਾ ਜਿਹੜਾ ਕੋਹੜ ਫੈਲ ਚੁੱਕਿਆ ਵਾ, ਆਪਸੀ ਭਾਈਚਾਰਕ ਸਾਂਝ ਦੀ ਕਮੀ ਹੋ ਚੁੱਕੀ ਆ, ਉਸ ਭਾਈਚਾਰਕ ਸਾਂਝ ਨੂੰ ਵੀ ਵਧਾਈਏ ਤੇ ਨਸ਼ੇ ਦੇ ਕੋਹੜ ਨੂੰ ਵੀ ਖਤਮ ਕਰੀਏ, ਭ੍ਰਿਸ਼ਟਾਚਾਰ ਦੇ ਕੋ ਦੀਮਕ ਨੂੰ ਖਤਮ ਕਰੀਏ, ਤਾਂ ਕਿ ਸਮਾਜ ਜਿਹੜਾ ਸਹੀ ਅਰਥਾਂ ਦੇ ਵਿੱਚ ਅ, ਸ- ਸਰਵੋੱਚ ਉੱਚ ਆਦਰਸ਼ਾਂ ਵਾਲਾ ਸਮਾਜ ਸਥਾਪਿਤ ਹੋ ਸਕੇ। ਸੋ ਇਹਨਾਂ ਦਿਹਾੜਿਆਂ ਦੇ ਵਿੱਚ ਮੈਂ ਆਪਣੇ ਵੱਲੋਂ ਸ਼ਰਧਾ ਸੁਮਨ ਵੀ ਭੇਟ ਕਰਦਾ, ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਸਾਨੂੰ ਬਲ ਬਖਸ਼ੇ, ਦਸ਼ਮੇਸ਼ ਪਿਤਾ ਸਾਨੂੰ ਬਲ ਬਖਸ਼ਣ, ਤਾਂ ਕਿ ਅਸੀਂ ਆਪਣੇ ਜੀਵਨ ਦਾ ਜਿਹੜਾ ਜੀਵਨ ਦਾ ਉੱਚਾ ਆਚਰਣ ਕਰ ਸਕੀਏ, ਤਾਂ ਕਿ ਸਮਾਜ ਦੀ ਸੇਵਾ, ਦੇਸ਼ ਦੀ ਸੇਵਾ ਕਰ ਸਕੀਏ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਸਾਡੇ ਸੈਣੀ ਵੰਸ਼ ਦੇ ਬਾਨੀ ਮਹਾਰਾਜਾ ਸ਼ੂਰ ਸੈਣੀ ਜੀ, ਜਿਹਨਾਂ ਦਾ ਜਨਮ ਦਿਹਾੜਾ ਹੈ। ਅਸੀਂ ਪਹਿਲਾਂ ਹੀ ਜਨਮ ਦਿਹਾੜਾ ਉਹਨਾਂ ਦੀ ਫੋਟੋ ਰੱਖ ਕੇ ਤੇ ਉਹਨਾਂ ਨੂੰ ਸ਼ਰਧਾਂਜਲੀ ਦੇ ਕੇ ਤਾਂ ਕਰਦੇ ਹੁੰਦੇ ਸੀ, ਲੇਕਿਨ ਇਸ ਵਾਰੀ ਤੋਂ ਅਸੀਂ ਸੁਖਮਨੀ ਸਾਹਿਬ ਦੇ ਪਾਠ ਪ੍ਰਾਰੰਭ ਕਰਾਏ। ਸਵੇਰ ਤੋਂ ਭੋਗ ਪਏ। ਭੋਗ ਪੈਣ ਉਪਰੰਤ ਵੱਖ-ਵੱਖ ਬੁਲਾਰਿਆਂ ਵੱਲੋਂ ਉਹਨਾਂ ਦਾ ਗੁਣਗਾਨ ਔਰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਦਾ ਇਹ ਹਫ਼ਤਾ ਸ਼ਹੀਦੀ ਚੱਲਦਾ, ਉਹਨਾਂ ਦੇ ਬਾਰੇ ਵੀ ਕਾਫੀ ਸਿੱਖਿਆਵਾਂ ਦਿੱਤੀਆਂ ਗਈਆਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸੈਣੀ ਜਾਗ੍ਰਿਤੀ ਮੰਚ ਪੰਜਾਬ ਵੱਲੋਂ ਜਿਹੜਾ ਉਪਰਾਲਾ ਲੈ ਕੇ ਚੱਲੇ ਆ, ਇਸ ਨੂੰ ਵੱਡੇ ਪੱਧਰ ਤੇ ਲੈ ਕੇ ਜਾਇਆ ਕਰਾਂਗੇ ਔਰ ਵੱਖਰੇ ਵੱਖਰੇ ਪਿੰਡਾਂ ਵਿੱਚ ਵੀ ਜਾ ਕੇ ਮਨਾਇਆ ਕਰਾਂਗੇ।
ਮੁੱਖ ਟੀਚਾ ਕੀ ਰੱਖਿਆ ਹੈਗਾ ਜੀ?
ਇਹ ਮੁੱਖ ਟੀਚਾ ਸਾਡਾ ਇਹ ਹੈ ਜੀ ਕਿ ਸਾਡੀ ਬਰਾਦਰੀ, ਜਿਹੜਾ ਸਾਰੀਆਂ ਬਰਾਦਰੀਆਂ ਬਹੁਤ ਇਕੱਠੀ ਹੈ, ਲੇਕਿਨ ਸਾਡੀ ਜੋ ਬਰਾਦਰੀ ਸੈਣੀ ਬਰਾਦਰੀ ਆ, ਇਹਨੂੰ ਕੰਮ ਬਹੁਤ ਰਹਿੰਦੇ ਆ, ਇਕੱਠੀ ਨਹੀਂ ਹੁੰਦੀ। ਸੋ ਇਹਦੇ ਨੂੰ ਇੱਕ ਤਾਂ ਇਹਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਦੂਸਰਾ, ਕੋਈ ਗਰੀਬ ਬੱਚਾ ਜਿਹੜਾ ਪੜ੍ਹਦਾ, ਜਿਹੜੇ ਕੋਲ ਪੜ੍ਹਾਉਣ ਨੂੰ ਕੋਈ ਪੈਸੇ ਨਹੀਂ ਹੈ ਕਿਸੇ ਕੋਲ ਗਰੀਬ ਬੱਚੇ ਨੂੰ ਪੜ੍ਹਾਉਣ ਲਈ, ਮਾਂ ਪਿਓ ਉਹ ਬੱਚੇ ਨੂੰ ਪੜ੍ਹਾਉਣ ਲਈ, ਕਿਸੇ ਨੂੰ ਦਵਾਈ ਦਾਰੂ ਦੇਣ ਲਈ ਜਾਂ ਹੋਰ ਉਹਦੇ ਵਿਆਹ ਦੇ ਵਿੱਚ ਕੋਈ ਕੰਮ ਕਰਨ ਲਈ, ਸੋ ਇਹ ਸੰਸਥਾ ਅਸੀਂ ਬਣਾਈ ਹੋਆ ਵੀ ਤਾਂ ਜੋ ਅਸੀਂ ਹਰ ਵੇਲੇ ਸਮੇਂ ਸਮੇਂ ਸਿਰ ਇਹ ਹਰ ਗਰੀਬ ਦੇ ਵੀ ਕੰਮ ਆ ਸਕੀਏ, ਮਜ਼ਲੂਮਾਂ ਦੇ ਵੀ ਕੰਮ ਆ ਸਕੀਏ, ਤਾਂ ਆਪਣੇ ਮਹਾਰਾਜ ਦੇ ਗੁਣ ਵੀ ਗਾਨ ਕਰ ਸਕੀਏ।